ਇੱਕ ਲੜਕੀ ਇਹਨਾਂ ਦੀ ਕੁਲੀਗ ਹਰਦੀਪ ਕੌਰ, ਛਪੰਜਾ ਦਿਨ ਹੋ ਗਏ ਨੇ ਇਕੱਲੀ ਬੈਠੀ ਆ ਟਾਵਰ ਦੇ ਉੱਤੇ ਜੀ, ਔਰ ਭਗਵੰਤ ਮਾਨ ਦੇ ਘਰ ਦੇ ਬਹੁਤ ਨਜ਼ਦੀਕ ਬੈਠੀ ਆ। ਜਿਹੜੀ ਜਿੰਨੀ ਵੀ ਪੋਸਟ ਕੱਢੀ ਸੱਤ ਹਜ਼ਾਰ ਦੇ ਕਰੀਬ, ਉਹਦੇ ਚੋਂ ਛਪੰਜਾ ਸੌ ਬੰਦਾ ਕਾਂਸਟੇਬਲ ਭਰਤੀ ਹੋ ਗਿਆ। ਇੱਕ ਮੈਰਿਟ ਲਿਸਟ ਬਣ ਗਈ। ਉਸੇ ਮੈਰਿਟ ਵਿੱਚ ਆ ਸਾਰੇ ਜਿੰਨੇ ਸਾਨੂੰ ਬੱਚੇ ਨਜ਼ਰ ਆ ਰਹੇ ਨੇ, ਲੜਕੀਆਂ ਲੜਕੇ, ਉਸ ਮੈਰਿਟ ਦਾ ਹਿੱਸਾ ਨੇ ਔਰ ਇਹਨਾਂ ਵਿੱਚੋਂ ਕਈਆਂ ਦੇ ਮੈਡੀਕਲ ਮੈਡੀਕਲ ਵੀ ਹੋ ਚੁੱਕੇ ਨੇ ਕਿ ਕਿਉਂਕਿ ਅਸੀਂ ਮੈਰਿਟ ਕਲੀਅਰ ਕਰ ਚੁੱਕੇ ਹਾਂ, ਸਾਡੇ ਸਾਡੇ ਕਾਫੀਆਂ ਦੇ ਵਿੱਚੋਂ ਮੈਡੀਕਲ ਵੀ ਹੋ ਚੁੱਕੇ, ਤੇ ਸਾਨੂੰ ਕਿਰਪਾ ਕਰਕੇ ਜੁਆਇਨਿੰਗ ਲੈਟਰਸ ਦਿੱਤੀਆਂ ਜਾਣ। ਇੱਕ ਪਾਸੇ ਭਗਵੰਤ ਮਾਨ ਰੋਜ਼ ਕਲੇਮ ਕਰਦਾ ਕਿ ਅਸੀਂ ਇੰਨੇ ਹਜ਼ਾਰ ਬੰਦਿਆਂ ਨੂੰ ਨੌਕਰੀ ਦੇ ਦਿੱਤੀ ਆ। ਜਿੱਥੇ ਤੂੰ ਇੰਨੇ ਹਜ਼ਾਰ ਨੂੰ ਦਿੱਤੀ ਆ, ਉੱਥੇ ਥੋੜੇ ਜਿਹੇ ਸੈਂਕੜਿਆਂ ਨੂੰ ਵੀ ਦੇ ਦੇ ਤਾਂ ਕਿ ਇਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਰੌਣਕ ਆ ਸਕੇ। ਤੁਸੀਂ ਇਹਨਾਂ ਦੇ ਚਿਹਰੇ ਦੇਖ ਸਕਦੇ ਹੋ ਕਿੱਦਾਂ ਮੁਰਝਾਏ ਹੋਏ ਨੇ। ਬੱਚੇ ਸਾਡੇ ਵਿਦੇਸ਼ਾਂ 'ਚ ਜਾਣ ਤੋਂ ਰੋਕਣੇ ਆ, ਕਿੱਦਾਂ ਰੋਕੋਗੇ ਤੁਸੀਂ? ਜਿਹੜੀ ਮੈਰਿਟ ਬਣੀ ਹੋਈ ਆ ਮਗਰਲੀ ਸਰਕਾਰ ਦੀ, ਜਿਹੜਾ ਕਈਆਂ ਦੇ ਮੈਡੀਕਲ ਹੋਏ ਹੋਏ ਨੇ, ਸਾਰਾ ਪ੍ਰਕਿਰਿਆ ਕੰਪਲੀਟ ਹੋਈ ਹੋਈ ਆ, ਉਹਨਾਂ ਨੂੰ ਨੌਕਰੀ ਨਾ ਜੁਆਇਨ ਕਰਾਉਣਾ ਬਹੁਤ ਵੱਡਾ ਉਹਨਾਂ ਦਾ ਅਨਿਆਏ ਹੈ। ਔਰ ਲੜਕੀ ਨੂੰ ਉੱਤੋਂ ਜ਼ਰੂਰ ਲਾਵੋ, ਅਗਰ ਉਸ ਲੜਕੀ ਨੂੰ ਕੁਝ ਹੋ ਗਿਆ, ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਹੋਵੇਗੀ। ਔਰ ਜਿਹੜਾ ਤੁਸੀਂ ਕਹਿੰਦੇ ਸੀ ਕਿ ਵਿਦੇਸ਼ਾਂ 'ਚੋਂ ਗੋਰੇ ਕੰਮ ਕਰਨ ਆਇਆ ਕਰਨਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਤੁਹਾਡਾ ਜਿਹੜਾ ਸਟੇਟਮੈਂਟ ਸੀਗੀ ਉਹ ਅੱਜ ਦੀ ਡੇਟ ਵਿੱਚ ਇੱਕ ਹਾਸਾ ਬਣ ਕੇ ਰਹਿ ਗਿਆ ਵਾ, ਇੱਕ ਮਜ਼ਾਕ ਬਣ ਕੇ ਰਹਿ ਗਿਆ, ਕਿਉਂਕਿ ਸਾਡੇ ਬੱਚੇ ਤਾਂ ਹੁਣ ਵੀ ਮਾਯੂਸ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ, ਸ਼ਾਇਦ ਇੱਕ ਲੱਖ ਜਿਹੜਾ ਵਾ ਉਹ ਲਗਾਤਾਰ ਕੈਨੇਡਾ ਵੱਲ ਨੂੰ ਕੂਚ ਕਰ ਰਿਹਾ ਵਾ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਲੀਵਾਲ। ਕਾਂਗਰਸ ਲੀਡਰ ਸੁਖਪਾਲ ਖਹਿਰਾ ਦੇ ਵੱਲੋਂ ਸੰਗਰੂਰ ਦੇ ਵਿੱਚ ਸੀਐਮ ਹਾਊਸ ਦੇ ਨੇੜੇ ਮੋਬਾਈਲ ਟਾਵਰ ਤੇ ਚੜ੍ਹੀ ਲੜਕੀ ਅਤੇ ਉਸ ਦੇ ਸਾਥੀਆਂ ਦੇ ਨਾਲ ਮੁਲਾਕਾਤ ਕੀਤੀ ਗਈ, ਜੋ ਕਿ ਦੋ ਹਜ਼ਾਰ ਸੋਲਾਂ ਪੁਲਿਸ ਵੇਟਿੰਗ ਲਿਸਟ ਨੂੰ ਲੈ ਕੇ ਧਰਨੇ ਤੇ ਬੈਠੇ ਨੇ। ਇਸ ਦੌਰਾਨ ਸੁਖਪਾਲ ਖਹਿਰਾ ਨੇ ਟਾਵਰ ਤੇ ਇਕੱਲੀ ਬੈਠੀ ਹਰਦੀਪ ਕੌਰ ਦੇ ਨਾਲ ਫੋਨ ਤੇ ਗੱਲਬਾਤ ਕਰਕੇ ਜਿੱਥੇ ਉਸ ਦਾ ਹਾਲ ਚਾਲ ਜਾਣਿਆ, ਉੱਥੇ ਹੀ ਉਸ ਨੂੰ ਭਰੋਸਾ ਵੀ ਦਿੱਤਾ।
ਮੈਂ ਕਿਹਾ ਮੈਂ ਖਹਿਰਾ ਬੋਲ ਰਿਹਾ ਐਮਐਲਏ, ਤੁਸੀਂ ਟਾਵਰ ਤੇ ਚੜੇ ਹੋਏ ਹੋ?
ਹਾਂਜੀ ਸਰ, ਹਾਂਜੀ।
ਆ ਉੱਪਰ ਜਿਹੜਾ ਮੈਨੂੰ ਨਜ਼ਰ ਆ ਰਿਹਾ, ਮੈਂ ਨੀਚੇ ਬੈਠਾ, ਤੁਹਾਡਾ ਹਾਲ ਪੁੱਛਣ ਆਇਆ ਸੀਗਾ।
ਓਕੇ ਓਕੇ sir.
ਥੋੜਾ ਜਿਹਾ ਤੁਸੀਂ ਮੈਨੂੰ ਨਾ ਸਮਝਾ ਦਿਓ ਕਿ ਤੁਹਾਡਾ ਮੁੱਦਾ ਕੀ ਆ, ਆਪਣੇ ਮੂੰਹੋਂ ਸਮਝਾ ਦਿਓ, ਤੁਸੀਂ ਇੰਨਾ ਸਟਰਗਲ ਕਰ ਰਹੇ ਹੋ, ਸਮਝਾ ਦਿਓ ਕੀ ਮਸਲਾ ਵਾ।
ਸਰ, ਮਸਲਾ ਇਹ ਹੈ, ਸਾਡੀ ਜਿਹੜੀ ਦੋ ਹਜ਼ਾਰ ਸੋਲਾਂ ਦੀ ਭਰਤੀ ਸੀ, ਉਹ 'ਚ ਸਰ ਵੀ ਕੁਛ ਕੁ ਨੂੰ ਤਾਂ ਜੁਆਇਨ ਕਰਵਾਤਾ ਸੀ, ਚੁਹੱਤਰ ਸੌ ਸੋਲਾਂ ਪੋਸਟਾਂ ਸੀ।
ਹਾਂਜੀ, ਹਾਂ,
ਤੇ ਉਹ ਤੋਂ ਪਚਵੰਜਾ ਸੌ ਇਕਿਆਸੀ ਕੁ ਨੂੰ ਜੁਆਇਨ ਕਰਵਾ ਕੇ ਸਰ ਸਾਨੂੰ ਨਹੀਂ ਪਤਾ ਉਸ ਤੋਂ ਬਾਅਦ ਉਹ ਬਾਕੀ ਪੋਸਟ ਜਿਹੜੀ ਬਚੀ ਸੀ ਉਹ ਕਿ- ਉਹ ਕਿੱਥੇ ਗਈ, ਕਿਵੇਂ ਕੀਤੀ, ਕਿੱਧਰ ਗਈ, ਤੇ ਸਾਨੂੰ ਤਾਂ ਸਰ ਵੇਟਿੰਗ 'ਚ ਪਾਤਾ ਸੀਗਾ।
ਤੁਸੀਂ ਹੁਣ ਤੁਸੀਂ ਸਾਰਾ ਕੁਝ ਕਲੀਅਰ ਕੀਤਾ ਹੋਇਆ, ਤੁਹਾਡੀ ਮੈਰਿਟ ਬਣੀ ਹੋਈ ਆ ਮੇਰਾ ਖਿਆਲ ਹੈ।
ਤੇ ਸਾਨੂੰ ਸਰ ਮੈਰਿਟ ਨੰਬਰ ਲੱਗੇ ਆ, ਸਾਡੇ ਨਾਲ ਦੇ ਸੇਮ ਮੈਰਿਟ ਵਾਲੇ ਬੰਦੇ ਭਰਤੀ ਹੋਏ ਆ ਸਰ। ਸਾਨੂੰ ਸਾਡੇ ਵਿੱਚੋਂ ਪੰਜਾਹ ਪਰਸੈਂਟ ਦੇ ਮੈਡੀਕਲ ਹੋ ਗਏ ਸਰ। ਆ ਨੀਚੇ ਕੁੜੀ ਖੜੀ ਹੈ ਵੀਨਾ, ਸਾਨੂੰ ਜੁਆਇਨਿੰਗ ਵਾਸਤੇ ਬੁਲਾਇਆ ਵੀ ਸੀ, ਬਟ ਇਹ ਰੋਂਦੀ ਵਾਪਸ ਆਈ, ਉੱਥੇ ਜਾ ਕੇ ਜੁਆਇਨਿੰਗ ਲੈਟਰ ਨਹੀਂ ਮਿਲਿਆ।
ਤੁਹਾਡਾ ਮੈਡੀਕਲ ਵਗੈਰਾ ਵੀ ਵਿੱਚੋਂ ਹੋਏ ਹੋਏ ਕਈਆਂ ਦੇ?
ਸਰ ਹੋਏ ਵੀ ਮੈਡੀਕਲ ਵੀ ਹੋਏ ਹੋਏ ਆ, ਜੁਆਇਨਿੰਗ ਵਾਸਤੇ ਬੁਲਾਇਆ ਵੀ, ਵਾਪਸ ਭੇਜ ਦਿੱਤਾ ਗਿਆ, ਜੁਆਇਨਿੰਗ ਨਹੀਂ ਮਿਲੇਗੀ।
ਅੱਛਾ, ਇਹ ਦੱਸੋ ਤੁਸੀਂ ਆ ਕਿੰਨੀ ਦੇਰ ਤੋਂ ਧਰਨੇ ਤੇ ਬੈਠੇ ਇੱਥੇ ਸੰਗਰੂਰ?
ਸਰ ਮੈਂ ਤਿੰਨ ਮਾਰਚ ਤੋਂ ਬੈਠੀ ਹਾਂ ਸਰ।
ਆ ਹੁਣ ਟਾਵਰ ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਸਰ ਮੈਨੂੰ ਛਪੰਜਾ ਸਤਵੰਜਾ ਦਿਨ ਹੋ ਗਏ ਆ ਸਰ ਉੱਪਰ ਬੈਠੇ।
ਛਪੰਜਾ ਸਤਵੰਜਾ ਦਿਨ ਹੋ ਗਏ ਨੇ। ਬੱਲੇ।
ਹਾਂਜੀ ਸਰ,
ਤੁਸੀਂ ਇਕੱਲੇ ਬੈਠੇ ਹੋ ਉੱਤੇ?
ਸਰ, ਮੈਂ ਇਕੱਲੀ ਹੈਗੀ ਆ। ਸਰ, ਇੱਕ ਕੁੜੀ ਆਈ ਸੀ, ਅਮਨਦੀਪ ਸੀ, ਦਸ ਕੁ ਦਿਨ ਰਹੀ ਸਰ, ਉਹਦੀ ਮਤਲਬ ਕਿ ਸਿਹਤ ਜ਼ਿਆਦਾ ਖਰਾਬ ਹੋ ਗਈ, ਵਿਗੜ ਗਈ ਸੀ, ਜਿਹਦੇ ਕਰਕੇ ਉਹਨੂੰ ਫਿਰ ਨੀਚੇ ਲਾਹੁਣਾ ਪਿਆ ਸਰ, ਨਹੀਂ ਉਹ ਝੱਲ ਨਹੀਂ ਹੋਈ ਇੰਨਾ।
ਪਹਿਲਾਂ ਦੋ ਲੜਕੇ ਗਏ। ਇਹਦਾ ਨਾਮ ਜਸਵਿੰਦਰ ਹੈ ਲੜਕੀ ਦਾ?
ਹਾਂਜੀ।
ਹਰਦੀਪ। ਹਰਦੀਪ, ਮੈਂ ਆਇਆ ਹੋਇਆ, ਬਾਕੀ ਦੀ ਗੱਲ ਇੱਥੋਂ ਸੁਣ ਕੇ ਮੈਂ ਕੋਸ਼ਿਸ਼ ਕਰੂੰਗਾ, ਜਿੰਨਾ ਵੀ ਹੋ ਸਕਦਾ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।
Okay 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 sir, thank you.
ਹਾਂ ਚਲੋ, ਧੰਨਵਾਦ ਜੀ।
ਉੱਥੇ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਬੇਨਤੀ ਦੇ ਨਾਲ ਨਾਲ ਚੇਤਾਵਨੀ ਵੀ ਦਿੱਤੀ, ਕਿਹਾ ਕਿ ਇਹਨਾਂ ਦਾ ਮਸਲਾ ਜਲਦ ਹੱਲ ਕੀਤਾ ਜਾਵੇ ਤੇ ਨਾਲ ਇਹ ਵੀ ਕਹਿੰਦੇ ਨਜ਼ਰ ਆਏ ਕਿ ਜੇਕਰ ਟਾਵਰ ਤੇ ਚੜ੍ਹੀ ਕੁੜੀ ਨੂੰ ਕੁਝ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਇਸ ਤਰ੍ਹਾਂ ਵਾ ਕਿ ਮੈਨੂੰ ਬੜਾ ਦੁੱਖ ਹੋ ਰਿਹਾ ਵਾ ਆਣ ਕੇ ਕਿ ਅੱਜ ਦੇ ਯੁੱਗ ਵਿੱਚ ਸਾਡੇ ਪੰਜਾਬ ਦੇ ਬੱਚੇ ਨੌਜਵਾਨ ਜਿਹੜੇ ਪੁਲਿਸ ਭਰਤੀ ਨੂੰ, ਰਿਕਰੂਟਮੈਂਟ ਡਰਾਈਵ ਨੂੰ ਲੈ ਕੇ ਪਿਛਲੇ ਇਸ ਇਸ ਵਰੇ ਮਾਰਚ ਦੇ ਬੈਠੇ ਨੇ, ਔਰ ਉੱਪਰ ਤੁਸੀਂ ਅਗਰ ਕੈਮਰਾ ਸ਼ਾਟ ਮਾਰ ਕੇ ਦਿਖਾਉਂਦੇ ਹੋ ਤਾਂ ਇੱਕ ਲੜਕੀ ਇਹਨਾਂ ਦੀ ਕੁਲੀਗ ਹਰਦੀਪ ਕੌਰ ਛਪੰਜਾ ਦਿਨ ਹੋ ਗਏ ਨੇ ਇਕੱਲੀ ਬੈਠੀ ਆ ਟਾਵਰ ਦੇ ਉੱਤੇ ਜੀ, ਔਰ ਭਗਵੰਤ ਮਾਨ ਦੇ ਘਰ ਦੇ ਬਹੁਤ ਨਜ਼ਦੀਕ ਬੈਠੀ ਆ। ਲੇਕਿਨ ਇਹਨਾਂ ਦਾ, ਇਹਨਾਂ ਨੌਜਵਾਨਾਂ ਦਾ ਜੋ ਇਹਨਾਂ ਦੀ ਡਿਮਾਂਡ ਆ ਕਿ ਜੋ ਦੋ ਹਜ਼ਾਰ ਸੋਲਾਂ ਚ ਪੁਲਿਸ ਰਿਕਰੂਟਮੈਂਟ ਹੋਈ, ਉਹਦੇ ਚੋਂ ਜਿਹੜੀ ਜਿੰਨੀ ਵੀ ਪੋਸਟ ਕੱਢੀ ਸੱਤ ਹਜ਼ਾਰ ਦੇ ਕਰੀਬ, ਉਹਦੇ ਚੋਂ ਛਪੰਜਾ ਸੌ ਬੰਦਾ ਕਾਂਸਟੇਬਲ ਭਰਤੀ ਹੋ ਗਿਆ। ਇੱਕ ਮੈਰਿਟ ਲਿਸਟ ਬਣ ਗਈ। ਉਸੇ ਮੈਰਿਟ ਵਿੱਚ ਆ ਸਾਰੇ ਜਿੰਨੇ ਸਾਨੂੰ ਬੱਚੇ ਨਜ਼ਰ ਆ ਰਹੇ ਨੇ, ਲੜਕੀਆਂ ਲੜਕੇ, ਉਸ ਮੈਰਿਟ ਦਾ ਹਿੱਸਾ ਨੇ, ਔਰ ਇਹਨਾਂ ਵਿੱਚੋਂ ਕਈਆਂ ਦੇ ਮੈਡੀਕਲ ਮੈਡੀਕਲ ਵੀ ਹੋ ਚੁੱਕੇ ਨੇ, ਲੇਕਿਨ ਇਹਨਾਂ ਦੀ ਜੁਆਇਨਿੰਗ ਨਹੀਂ ਹੋ ਰਹੀ। ਔਰ ਹੁਣ ਆਮ ਆਦਮੀ ਪਾਰਟੀ ਨੇ ਪਿੱਛੇ ਸਿਲੈਕਟਿਵਲੀ ਕੋਈ ਦੋ ਤਿੰਨ ਸੌ ਬੰਦਾ ਫਿਰ ਜੁਆਇਨ ਕਰਵਾਇਆ ਵਾ, ਲੇਕਿਨ ਜਿਹੜਾ ਬਕਾਇਆ ਰਹਿ ਗਿਆ, ਜਿੰਨਾ ਵੀ ਰਹਿ ਗਿਆ ਬਕਾਇਆ ਤਿੰਨ ਸੌ, ਚਾਰ ਸੌ, ਪੰਜ ਸੌ, ਇਹਨਾਂ ਦੀ ਡਿਮਾਂਡ ਆ ਕਿ ਕਿਉਂਕਿ ਅਸੀਂ ਮੈਰਿਟ ਕਲੀਅਰ ਕਰ ਚੁੱਕੇ ਹਾਂ, ਸਾਡੇ ਸਾਡੇ ਕਾਫੀਆਂ ਦੇ ਵਿੱਚੋਂ ਮੈਡੀਕਲ ਵੀ ਹੋ ਚੁੱਕੇ, ਤੇ ਸਾਨੂੰ ਕਿਰਪਾ ਕਰਕੇ ਜੁਆਇਨਿੰਗ ਲੈਟਰਸ ਦਿੱਤੀਆਂ ਜਾਣ। ਇੱਕ ਪਾਸੇ ਭਗਵੰਤ ਮਾਨ ਰੋਜ਼ ਕਲੇਮ ਕਰਦਾ ਕਿ ਅਸੀਂ ਇੰਨੇ ਹਜ਼ਾਰ ਬੰਦਿਆਂ ਨੂੰ ਨੌਕਰੀ ਦੇ ਦਿੱਤੀ ਆ। ਜਿੱਥੇ ਤੂੰ ਇੰਨੇ ਹਜ਼ਾਰ ਨੂੰ ਦਿੱਤੀ ਆ, ਉੱਥੇ ਥੋੜੇ ਜਿਹੇ ਸੈਂਕੜਿਆਂ ਨੂੰ ਵੀ ਦੇ ਦੇ, ਤਾਂ ਕਿ ਇਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਰੌਣਕ ਆ ਸਕੇ। ਤੁਸੀਂ ਇਹਨਾਂ ਦੇ ਚਿਹਰੇ ਦੇਖ ਸਕਦੇ ਹੋ ਕਿੱਦਾਂ ਮੁਰਝਾਏ ਹੋਏ ਨੇ, ਉਦਾਸ ਨੇ ਵਿਚਾਰੀਆਂ ਲੜਕੀਆਂ ਸਾਡੀਆਂ। ਤੇ ਇੱਕ ਪਾਸੇ ਸਾਡੇ ਕਹਿੰਦੇ ਕਿ ਅਸੀਂ ਤਾਂ ਜੀ ਬੱਚੇ ਸਾਡੇ ਵਿਦੇਸ਼ਾਂ 'ਚ ਜਾਣ ਤੋਂ ਰੋਕਣੇ ਆ। ਕਿੱਦਾਂ ਰੋਕੋਗੇ ਤੁਸੀਂ? ਜਿਹੜੀ ਮੈਰਿਟ ਬਣੀ ਹੋਈ ਆ ਮਗਰਲੀ ਸਰਕਾਰ ਦੀ, ਜਿਹੜਾ ਕਈਆਂ ਦੇ ਮੈਡੀਕਲ ਹੋਏ ਹੋਏ ਨੇ, ਸਾਰਾ ਪ੍ਰਕਿਰਿਆ ਕੰਪਲੀਟ ਹੋਈ ਹੋਈ ਆ, ਉਹਨਾਂ ਨੂੰ ਨੌਕਰੀ ਨਾ ਜੁਆਇਨ ਕਰਾਉਣਾ ਬਹੁਤ ਵੱਡਾ ਉਹਨਾਂ ਦਾ ਅਨਿਆਏ ਹੈ, ਬੇਇਨਸਾਫੀ ਹੈ। ਔਰ ਤੁਸੀਂ ਕਹਿੰਦੇ ਸੀ ਕਿ ਸਾਡੇ ਰਾਜ ਵਿੱਚ ਕੋਈ ਧਰਨਿਆਂ ਤੇ ਨਹੀਂ ਚੜ੍ਹੇਗਾ। ਮੇਰੇ ਖਿਆਲ ਹੈ ਘੱਟੋ ਘੱਟ ਨਹੀਂ ਤਾਂ ਪਿਛਲੇ ਕਾਫੀ ਅਰਸੇ ਤੋਂ ਸਭ ਤੋਂ ਜ਼ਿਆਦਾ ਧਰਨੇ ਸੰਗਰੂਰ, ਜਿਹੜੀ ਅਖੌਤੀ ਰਾਜਧਾਨੀ ਹੈ ਰਾਜਧਾਨੀ ਹੈ ਆਮ ਆਦਮੀ ਪਾਰਟੀ ਦੇ, ਇੱਥੇ ਹੀ ਲੱਗੇ ਨੇ। ਔਰ ਇੱਥੇ ਨੌਬਤ ਇਹ ਇਕੱਲੇ ਧਰਨਿਆਂ ਦੀ ਨਹੀਂ, ਚਲੋ ਕੁੱਟ ਕਟਾਪਾ ਤੁਸੀਂ ਕੀਤਾ ਟੀਚਰਾਂ ਨਾਲ, ਬੰਦੇ ਕੁੱਟੇ, ਔਰਤਾਂ ਦੀਆਂ ਚੁੰਨੀਆਂ ਲਾਹੀਆਂ, ਡਾਂਗਾਂ ਮਾਰੀਆਂ, ਕਿਸਾਨਾਂ ਨੂੰ ਡਾਂਗਾਂ ਮਾਰੀਆਂ, ਉਹ ਸਾਡਾ ਸਾਰਾ ਕੁਝ ਸਮਝ ਆਉਂਦਾ। ਲੇਕਿਨ ਤੁਹਾਡੇ ਸੰਗਰੂਰ ਵਿੱਚ ਅੱਜ ਦੇ ਯੁੱਗ ਵਿੱਚ ਅਗਰ ਕੋਈ ਲੜਕੀ ਇਕੱਲੀ ਉੱਪਰ ਟਾਵਰ ਤੇ, ਕੋਈ ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਮੈਂ ਗਲਤ ਨਾ ਹੋਵਾਂ ਤਾਂ ਕੋਈ ਡੇਢ ਸੌ ਸੌ ਡੇਢ ਸੌ ਫੁੱਟ ਉੱਪਰ ਬਿਜਲੀ ਦੇ ਟਾਵਰ ਦੇ ਉੱਤੇ ਚੜ੍ਹੀ ਹੋਈ ਆ। Her life is in danger, ਉਹਦੀ ਜ਼ਿੰਦਗੀ ਖਤਰੇ ਵਿੱਚ ਆ। ਭਗਵੰਤ ਨੂੰ ਮੇਰੀ ਬੇਨਤੀ ਹੈ ਕਿ ਅਗਰ ਥੋੜ੍ਹੀ ਬਹੁਤੀ ਇਨਸਾਨੀਅਤ ਤੁਹਾਡੇ ਦਿਮਾਗ, ਤੁਹਾਡੇ ਜ਼ਿਹਨ ਵਿੱਚ ਕੋਈ ਬਾਕੀ ਬਚੀ ਹੋਈ ਹੈ, ਤਾਂ ਕਿਰਪਾ ਕਰਕੇ ਆਪਣੇ ਗਵਰਨਮੈਂਟ ਦੇ ਅਫ- ਅ- ਅਫਸਰਾਂ ਨੂੰ ਭੇਜੋ, ਇਹਨਾਂ ਨਾਲ ਨੈਗੋਸ਼ੀਏਟ ਕਰਕੇ, ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਰੈਗੂਲਰ ਕਾਂਸਟੇਬਲ ਭਰਤੀ ਦੇ ਵਿੱਚ ਰਿਕਰੂਟਮੈਂਟ ਦੀਆਂ ਜੁਆਇਨਿੰਗ ਲੈਟਰਸ ਦਿਓ, ਤਾਂ ਕਿ ਜਾ ਕੇ ਆਪਣੇ ਘਰਾਂ ਦੇ ਵਿੱਚ ਸ਼ਾਂਤਮਈ ਜਾ ਸਕਣ। ਔਰ ਲੜਕੀ ਨੂੰ ਉੱਤੋਂ ਜ਼ਰੂਰ ਲਾਹਵੋ। ਅਗਰ ਉਸ ਲੜਕੀ ਨੂੰ ਕੁਝ ਹੋ ਗਿਆ, ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਹੋਵੇਗੀ। ਔਰ ਜਿਹੜਾ ਤੁਸੀਂ ਕਹਿੰਦੇ ਸੀ ਕਿ ਵਿਦੇਸ਼ਾਂ ਚੋਂ ਗੋਰੇ ਕੰਮ ਕਰਨ ਆਇਆ ਕਰਨਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਤੁਹਾਡਾ ਜਿਹੜਾ ਸਟੇਟਮੈਂਟ ਸੀਗੀ ਉਹ ਅੱਜ ਦੀ ਡੇਟ ਵਿੱਚ ਇੱਕ ਹਾਸਾ ਬਣ ਕੇ ਰਹਿ ਗਿਆ ਵਾ, ਇੱਕ ਮਜ਼ਾਕ ਬਣ ਕੇ ਰਹਿ ਗਿਆ, ਕਿਉਂਕਿ ਸਾਡੇ ਬੱਚੇ ਤਾਂ ਹੁਣ ਵੀ ਮਾਯੂਸ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ, ਸ਼ਾਇਦ ਇੱਕ ਲੱਖ ਜਿਹੜਾ ਵਾ ਉਹ ਲਗਾਤਾਰ ਕੈਨੇਡਾ ਵੱਲ ਨੂੰ ਕੂਚ ਕਰ ਰਿਹਾ ਵਾ। ਸਾਡਾ brain drain and economy drain ਸਾਰੀ ਹੋ ਰਹੀ ਹੈ। ਤਾਂ ਮੈਂ ਉਮੀਦ ਕਰਦਾ ਵਾਂ ਕਿ ਪੰਜਾਬ ਸਰਕਾਰ ਜਾਗੇਗੀ ਅਤੇ ਇਹਨਾਂ ਨੌਜਵਾਨ ਤੇ ਬੱਚਿਆਂ ਨੂੰ ਅ, ਪੁਲਿਸ ਕਾਂਸਟੇਬਲ ਦਾ ਜੁਆਇਨਿੰਗ ਲੈਟਰਸ ਦੇਵੇਗੀ।
ਖਹਿਰਾ ਸਾਹਿਬ, ਇਹਨਾਂ ਨੂੰ ਬਾਰ-ਬਾਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਤੁਸੀਂ ਥੱਲੇ ਉਤਰ ਆਓ ਤਾਂ ਤੁਹਾਡੀ ਮੀਟਿੰਗ ਕਰਾਵਾਂਗੇ। ਨਹੀਂ ਤਾਂ ਪਹਿਲਾਂ ਵੀ ਇਹ ਕਹਿੰਦੇ ਸਾਡੇ ਨਾਲ ਕਈ ਵਾਰ ਮੁੱਕਰ ਚੁੱਕੇ ਨੇ।
ਜਿਹੜੇ ਥੱਲੇ ਨਹੀਂ ਦੇਖੋ, ਇਹ ਇਹ ਬੜੀ ਸਿਲੀ ਡਿਮਾਂਡ ਆ। ਇਹ ਜਿਹੜੇ ਥੱਲੇ ਬੈਠੇ ਆ ਲੜਕੀਆਂ ਲੜਕੇ, ਇਹਨਾਂ ਨਾਲ ਮੀਟਿੰਗ ਕਰ ਲੈਣ। ਜਦੋਂ ਇਹਨਾਂ ਨੂੰ ਸੰਤੁਸ਼ਟ ਹੋ ਜਾਊਗਾ, ਜਦੋਂ ਇਹਨਾਂ ਨੂੰ ਜੁਆਇਨਿੰਗ ਲੈਟਰਸ ਮਿਲ ਜਾਣਗੇ, ਉਹ ਥੱਲੇ ਆ ਜਾਊਗੀ। ਉਹਨੂੰ ਸ਼ੌਂਕ ਤਾਂ ਨਹੀਂਗਾ ਇੱਕ ਟਾਵਰ ਦੇ ਉੱਤੇ ਅੱਜ ਦੇ ਯੁੱਗ ਵਿੱਚ ਇੰਨੀ ਗਰਮੀ, ਤਪਦੀ ਗਰਮੀ ਦੇ ਵਿੱਚ ਟਾਵਰ ਤੇ ਬੈਠਣ ਦਾ ਕੋਈ ਸ਼ੌਂਕ ਤਾਂ ਨਹੀਂਗਾ। ਸੋ ਇਹ ਇੱਕ ਚਾਲਬਾਜ਼ੀ ਹੁੰਦੀ ਹੈ, ਚਾਲਸਾਜ਼ੀ ਹੁੰਦੀ ਹੈ ਅਫਸਰਸ਼ਾਹੀ ਦੀ। ਕਿਸੇ ਤਰੀਕੇ ਨਾਲ ਇੱਕ ਵਾਰੀ ਉਹਨਾਂ ਨੂੰ ਨੀਚੇ ਲੈ ਆਓ, ਅਰੈਸਟ ਕਰ ਲਓ, ਧੱਕੇ ਨਾਲ ਲੈ ਜਾ ਕੇ ਉਹਨਾਂ ਨੂੰ ਕਿਸੇ ਹਸਪਤਾਲ 'ਚ ਪਾ ਦਿਓ ਤੇ ਮੁੜ ਕੇ ਇਹਨਾਂ ਦਾ ਜਿਹੜਾ ਧਰਨਾ ਹੈ ਉਹ ਖੁਰਦ-ਬੁਰਦ ਹੋ ਜਾਏ। ਮੈਂ ਫਿਰ ਇੱਕ ਵਾਰ ਕਾਂਗਰਸ ਪਾਰਟੀ ਵੱਲੋਂ ਇਹਨਾਂ ਦੇ ਧਰਨੇ ਦੀ, ਇਹਨਾਂ ਦੀ ਰਿਕਰੂਟਮੈਂਟ ਦੀ ਡਿਮਾਂਡ ਦੀ ਪੁਰਜ਼ੋਰ ਹਮਾਇਤ ਕਰਦਾ ਹਾਂ।